ਸਤਿ ਸ਼੍ਰੀ ਅਕਾਲ ਜੀ। ਬਹੁ ਬੀਤੀ ਥੋੜੀ ਰਹੀ, ਪਲ ਪਲ ਗਈ ਬਿਤਾਈ, ਇੱਕ ਪਲਕ ਦੇ ਕਾਰਨੇ ਕਿਉ ਕਲੰਕ ਲਗ ਜਾਈ। ਇੱਕ ਰਾਜਾ ਕਾਫੀ ਸਮੇਂ ਤੋਂ ਰਾਜ ਭੋਗ ਕਰ ਰਿਹਾ ਸੀ। ਹੁਣ ਉਸ ਦੇ ਵਾਲ ਵੀ ਸਫੈਦ ਹੋਣ ਲੱਗ ਪਏ ਸਨ। ਇੱਕ ਦਿਨ ਉਸ ਨੇ ਆਪਣੇ ਦਰਬਾਰ ਵਿੱਚ ਇੱਕ ਵੱਡਾ ਉਤਸਵ ਰੱਖਿਆ ਅਤੇ ਆਪਣੇ ਗੁਰਦੇਵ ਜੀ ਅਤੇ ਦੋਸਤ ਰਾਜਿਆਂ ਨੂੰ ਸਨਮਾਨ ਸਹਿਤ ਸੱਦਾ ਦਿੱਤਾ। ਉਤਸਵ ਨੂੰ ਰੰਗੀਨ ਬਣਾਉਣ ਲਈ ਰਾਜ ਦੀ ਪ੍ਰਸਿੱਧ ਨਰਤਕੀ ਨੂੰ ਵੀ ਬੁਲਾਇਆ ਗਿਆ। ਰਾਜੇ ਨੇ ਕੁਝ ਸੋਨੇ ਦੀਆਂ ਮੋਹਰਾਂ ਆਪਣੇ ਗੁਰੂ ਜੀ ਨੂੰ ਦੇ ਦਿੱਤੀਆਂ, ਤਾਂ ਜੋ ਜੇਕਰ ਉਹ ਚਾਹੁਣ ਤਾਂ ਨਰਤਕੀ ਦੇ ਸੋਹਣੇ ਗੀਤ ਅਤੇ ਨ੍ਰਿਤਿਆ ਤੋਂ ਖੁਸ਼ ਹੋ ਕੇ ਉਸ ਨੂੰ ਇਨਾਮ ਦੇ ਸਕਣ। ਸਾਰੀ ਰਾਤ ਨਾਚ ਗਾਣਾ ਚੱਲਦਾ ਰਿਹਾ। ਜਦੋਂ ਬ੍ਰਹਮ ਮੁਹੂਰਤ ਆਇਆ ਤਾਂ ਨਰਤਕੀ ਨੇ ਵੇਖਿਆ ਕਿ ਉਸ ਦਾ ਤਬਲਾ ਵਜਾਉਣ ਵਾਲਾ ਊਂਘ ਰਿਹਾ ਹੈ। ਉਸ ਨੂੰ ਸੁਚੇਤ ਕਰਨ ਲਈ ਨਰਤਕੀ ਨੇ ਇੱਕ ਦੋਹਾ ਪੜ੍ਹਿਆ। ਬਹੁ ਬੀਤੀ ਥੋੜੀ ਰਹੀ, ਪਲ ਪਲ ਗਈ ਬਿਤਾਈ, ਇੱਕ ਪਲਕ ਦੇ ਕਾਰਨੇ ਕਿਉ ਕਲੰਕ ਲਗ ਜਾਈ। ਇਸ ਦੋਹੇ ਦੇ ਅਰਥ ਹਰ ਵਿਅਕਤੀ ਨੇ ਆਪੋ ਆਪਣੇ ਹਾਲਾਤ ਅਨੁਸਾਰ ਲਏ। ਤਬਲਾ ਵਜਾਉਣ ਵਾਲਾ ਸੁਚੇਤ ਹੋ ਕੇ ਫਿਰ ਧਿਆਨ ਨਾਲ ਵਜਾਉਣ ਲੱਗ ਪਿਆ। ਜਦੋਂ ਇਹ ਗੱਲ ਗੁਰੂ ਜੀ ਦੇ ਕੰਨਾਂ ਤੱਕ ਪਹੁੰਚੀ ਤਾਂ ਉਹਨਾਂ ਨੇ ਸਾਰੀਆਂ ਮੋਹਰਾਂ ਨਰਤਕੀ ਦੇ ਅੱਗੇ ਸੁੱਟ ਦਿੱਤੀਆਂ। ਨਰਤਕੀ ਨੇ ਉਹੀ ਦੋਹਾ ਦੁਬਾਰਾ ਪੜ੍ਹਿਆ ਤਾਂ ਰਾਜੇ ਦੀ ਧੀ ਨੇ ਆਪਣਾ ਨੌ ਲੱਖਾ ਹਾਰ ਉਸ ਨੂੰ ਭੇਟ ਕਰ ਦਿੱਤਾ। ਫਿਰ ਨਰਤਕੀ ਨੇ ਉਹੀ ਦੋਹਾ ਦੁਹਰਾਇਆ ਤਾਂ ਰਾਜੇ ਦੇ ਪੁੱਤਰ ਯੁਵਰਾਜ ਨੇ ਆਪਣਾ ਮੁਕਟ ਉਤਾਰ ਕੇ ਨਰਤਕੀ ਨੂੰ ਸਮਰਪਿਤ ਕਰ ਦਿੱਤਾ। ਜਦੋਂ ਨਰਤਕੀ ਨੇ ਫਿਰ ਉਹੀ ਦੋਹਾ ਸ਼ੁਰੂ ਕੀਤਾ ਤਾਂ ਰਾਜੇ ਨੇ ਕਿਹਾ, ਬਸ ਕਰ, ਇੱਕ ਦੋਹੇ ਨਾਲ ਤੂੰ ਵੈਸ਼ਿਆ ਹੋ ਕੇ ਵੀ ਸਭ ਨੂੰ ਲੁੱਟ ਲਿਆ। ਇਹ ਸੁਣ ਕੇ ਗੁਰੂ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਗੁਰੂ ਜੀ ਨੇ ਕਿਹਾ, ਰਾਜਾ, ਇਸ ਨੂੰ ਵੈਸ਼ਿਆ ਨਾ ਕਹਿ, ਇਹ ਤਾਂ ਹੁਣ ਮੇਰੀ ਗੁਰੂ ਬਣ ਗਈ ਹੈ। ਇਸ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਹਨ। ਇਹ ਕਹਿ ਰਹੀ ਹੈ ਕਿ ਮੈਂ ਸਾਰੀ ਉਮਰ ਸੰਜਮ ਨਾਲ ਭਗਤੀ ਕਰਦਾ ਰਿਹਾ, ਪਰ ਅੰਤ ਸਮੇਂ ਨਰਤਕੀ ਦਾ ਮੁਜ਼ਰਾ ਵੇਖ ਕੇ ਆਪਣੀ ਸਾਧਨਾ ਨਸ਼ਟ ਕਰਨ ਇੱਥੇ ਆ ਗਿਆ। ਭਰਾ, ਮੈਂ ਤਾਂ ਹੁਣ ਚੱਲਿਆ। ਇਹ ਕਹਿ ਕੇ ਗੁਰੂ ਜੀ ਆਪਣਾ ਕਮੰਡਲ ਚੁੱਕ ਕੇ ਜੰਗਲ ਵੱਲ ਤੁਰ ਪਏ। ਰਾਜੇ ਦੀ ਧੀ ਨੇ ਕਿਹਾ, ਪਿਤਾ ਜੀ, ਮੈਂ ਜਵਾਨ ਹੋ ਗਈ ਹਾਂ, ਤੁਸੀਂ ਅੱਖਾਂ ਬੰਦ ਕਰਕੇ ਬੈਠੇ ਹੋ, ਮੇਰੀ ਸ਼ਾਦੀ ਨਹੀਂ ਕਰ ਰਹੇ ਸੀ। ਅੱਜ ਰਾਤ ਮੈਂ ਤੁਹਾਡੇ ਮਹਾਵਤ ਨਾਲ ਭੱਜ ਕੇ ਆਪਣਾ ਜੀਵਨ ਬਰਬਾਦ ਕਰਨ ਲੱਗੀ ਸੀ, ਪਰ ਇਸ ਨਰਤਕੀ ਨੇ ਮੈਨੂੰ ਸਮਝ ਦਿੱਤੀ ਕਿ ਜਲਦਬਾਜ਼ੀ ਨਾ ਕਰ, ਕਦੇ ਨਾ ਕਦੇ ਤੇਰੀ ਸ਼ਾਦੀ ਹੋਣੀ ਹੀ ਹੈ, ਕਿਉਂਕਿ ਆਪਣੇ ਪਿਤਾ ਨੂੰ ਕਲੰਕਿਤ ਕਰਨ ਦਾ ਪਾਪ ਕਰਦੀ ਹੈ।
ਯੁਵਰਾਜ ਨੇ ਕਿਹਾ, ਪਿਤਾ ਜੀ, ਤੁਸੀਂ ਬੁੱਢੇ ਹੋ ਚੁੱਕੇ ਹੋ, ਫਿਰ ਵੀ ਮੈਨੂੰ ਰਾਜ ਨਹੀਂ ਦੇ ਰਹੇ ਸੀ। ਮੈਂ ਅੱਜ ਰਾਤ ਹੀ ਤੁਹਾਡੇ ਸਿਪਾਹੀਆਂ ਨਾਲ ਮਿਲ ਕੇ ਤੁਹਾਡਾ ਕਤਲ ਕਰਵਾਉਣ ਵਾਲਾ ਸੀ। ਪਰ ਇਸ ਨਰਤਕੀ ਨੇ ਸਮਝਾਇਆ ਕਿ ਪਾਗਲ, ਅੱਜ ਨਹੀਂ ਤਾਂ ਕੱਲ੍ਹ ਰਾਜ ਤਾਂ ਤੇਰਾ ਹੀ ਹੈ, ਕਿਉਂ ਆਪਣੇ ਪਿਤਾ ਦੇ ਖੂਨ ਦਾ ਦਾਗ ਆਪਣੇ ਸਿਰ ਲੈਂਦਾ? ਧੀਰਜ ਰੱਖ। ਇਹ ਸੁਣ ਕੇ ਰਾਜੇ ਨੂੰ ਵੀ ਆਤਮ ਗਿਆਨ ਹੋ ਗਿਆ। ਉਸ ਦੇ ਮਨ ਵਿੱਚ ਬੈਰਾਗ ਆ ਗਿਆ। ਉਸ ਨੇ ਤੁਰੰਤ ਫੈਸਲਾ ਲਿਆ, ਕਿਉਂ ਨਾ ਮੈਂ ਹੁਣੇ ਹੀ ਯੁਵਰਾਜ ਦਾ ਰਾਜ ਤਿਲਕ ਕਰ ਦਿਆਂ। ਉਸ ਸਮੇਂ ਯੁਵਰਾਜ ਦਾ ਰਾਜ ਤਿਲਕ ਹੋਇਆ। ਰਾਜੇ ਨੇ ਆਪਣੀ ਧੀ ਨੂੰ ਕਿਹਾ, ਧੀਏ, ਦਰਬਾਰ ਵਿੱਚ ਬਹੁਤ ਰਾਜ ਕੁਮਾਰ ਆਏ ਹੋਏ ਹਨ। ਤੂੰ ਆਪਣੀ ਇੱਛਾ ਨਾਲ ਕਿਸੇ ਇੱਕ ਦੇ ਗਲ ਵਿੱਚ ਵਰਮਾਲਾ ਪਾ ਕੇ ਉਸ ਨੂੰ ਆਪਣਾ ਪਤੀ ਚੁਣ ਲੈ। ਰਾਜਕੁਮਾਰੀ ਨੇ ਐਸਾ ਹੀ ਕੀਤਾ। ਰਾਜਾ ਸਭ ਕੁਝ ਤਿਆਗ ਕੇ ਗੁਰੂ ਦੀ ਸ਼ਰਨ ਵਿੱਚ ਜੰਗਲ ਚਲਾ ਗਿਆ। ਇਹ ਸਭ ਦੇਖ ਕੇ ਨਰਤਕੀ ਨੇ ਸੋਚਿਆ, ਮੇਰੇ ਇੱਕ ਦੋਹੇ ਨਾਲ ਇੰਨੇ ਲੋਕ ਸੁਧਰ ਗਏ, ਪਰ ਮੈਂ ਆਪ ਕਿਉਂ ਨਹੀਂ ਸੁਧਰੀ? ਉਸ ਵੇਲੇ ਉਸ ਦੇ ਅੰਦਰ ਵੀ ਬੈਰਾਗ ਉੱਭਰ ਆਇਆ। ਉਸ ਨੇ ਫੈਸਲਾ ਕੀਤਾ, ਅੱਜ ਤੋਂ ਮੈਂ ਆਪਣਾ ਬੁਰਾ ਧੰਦਾ ਛੱਡਦੀ ਹਾਂ। ਹੇ ਪ੍ਰਭੂ, ਮੇਰੇ ਪਾਪ ਮਾਫ਼ ਕਰੀਂ। ਅੱਜ ਤੋਂ ਮੈਂ ਸਿਰਫ ਤੇਰਾ ਨਾਮ ਸਿਮਰਨ ਕਰਾਂਗੀ। ਸਮਝਣ ਵਾਲੀ ਗੱਲ ਇਹ ਹੈ ਕਿ ਦੁਨੀਆ ਬਦਲਣ ਵਿੱਚ ਦੇਰ ਨਹੀਂ ਲੱਗਦੀ। ਕੇਵਲ ਇੱਕ ਦੋਹੇ ਦੀਆਂ ਦੋ ਲਾਈਨਾਂ ਨਾਲ ਵੀ ਦਿਲ ਬਦਲ ਸਕਦਾ ਹੈ। ਲੋੜ ਸਿਰਫ ਥੋੜ੍ਹੇ ਧੀਰਜ ਅਤੇ ਚਿੰਤਨ ਦੀ ਹੁੰਦੀ ਹੈ। ਪ੍ਰਸ਼ੰਸਾ ਨਾਲ ਪਿਘਲਣਾ ਨਹੀਂ ਚਾਹੀਦਾ, ਆਲੋਚਨਾ ਨਾਲ ਉਬਲਣਾ ਨਹੀਂ ਚਾਹੀਦਾ। ਨਿਸ਼ਕਾਮ ਭਾਵ ਨਾਲ ਕਰਮ ਕਰਦੇ ਰਹੋ, ਕਿਉਂਕਿ ਇਸ ਧਰਤੀ ਦਾ, ਇਸ ਧਰਤੀ ਤੇ ਸਭ ਕੁਝ ਧਰਿਆ ਹੀ ਰਹਿ ਜਾਣਾ। ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।